Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਬੀਬੀ ਪ੍ਰਭਲੀਨ ਕੌਰ ਵੱਲੋਂ ਕੁਝ ਦੇਰ ਪਹਿਲਾਂ ਐਲਾਨ ਕੀਤਾ ਗਿਆ ਕਿ ਉਹ ਅੱਜ ਤੋਂ ਬਾਅਦ ਕੀਰਤਨ ਨਹੀਂ ਕਰਨਗੇ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਕਿ ਉਹਨਾਂ ਨੇ ਅੱਜ ਤੋਂ ਬਾਅਦ ਕੀਰਤਨ ਨਹੀਂ ਕਰਨਾ ਤੇ ਨਾਲ ਹੀ ਉਹਨਾਂ ਨੇ ਕਈ ਹੋਰ ਗੱਲਾਂ ਵੀ ਕਹੀਆਂ, ਜਿਨ੍ਹਾਂ 'ਚ ਸਭ ਤੋਂ ਵੱਡੀ ਗੱਲ ਕਹੀ ਕਿ ਉਹਨਾਂ ਨੇ ਇੱਕ ਵੀਡੀਓ ਦੇ ਵਿੱਚ ਦੱਸਿਆ ਕਿ ਉਹਨਾਂ ਦੀਆਂ ਕੁਝ ਵੀਡੀਓ ਬਣਾਈਆਂ ਜਾ ਰਹੀਆਂ ਨੇ A I ਦੇ ਨਾਲ ਜਾਂ ਐਡੀਟਿੰਗ ਕਰਕੇ, ਜਿਸ ਨਾਲ ਉਹਨਾਂ ਨੂੰ ਮਨ ਨੂੰ ਬਹੁਤ ਠੇਸ ਪਹੁੰਚੀ ਹੈ ਤੇ ਉਹ ਅੱਜ ਤੋਂ ਬਾਅਦ ਕੀਰਤਨ ਨਹੀਂ ਕਰਨਗੀਆਂ। ਇਸੇ ਮਾਮਲੇ ਉੱਤੇ ਅਸੀਂ ਗੱਲ ਕਰਾਂਗੇ ਮਾਨ ਸਿੰਘ ਅਕਾਲੀ ਨਾਲ।
ਕੁਝ ਦੇਰ ਪਹਿਲਾਂ ਬੀਬੀ ਪ੍ਰਭਲੀਨ ਕੌਰ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਸਭ ਤੋਂ ਵੱਡੀ ਗੱਲ ਕਹੀ ਕਿ ਉਹ ਅੱਜ ਤੋਂ ਬਾਅਦ ਕੀਰਤਨ ਨਹੀਂ ਕਰਨਗੇ। ਸਭ ਤੋਂ ਪਹਿਲਾਂ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ ਆ ਜੀ। ਵੇਖੋ, ਜਦੋਂ ਆਪਾਂ ਆਪਣੀਆਂ ਕਰਤੂਤਾਂ ਤੋਂ ਬਾਜ਼ ਨਹੀਂ ਆਉਣਾ ਤੇ ਸਾਨੂੰ ਵਧੀਆ ਗੱਲ ਆ, ਛੱਡ ਦੇਣਾ ਚਾਹੀਦਾ ਕੀਰਤਨ। ਉਹਨਾਂ ਨੇ ਆਪਣਾ ਸਬਸਕ੍ਰਾਈਬਰ ਇਕੱਠੇ ਕਰ ਲਏ ਆ ਤੇ ਉਹ ਕਹਿੰਦੇ ਲੁੱਚਿਆਂ ਦੇ ਯਾਰ ਲੁੱਚੇ ਹੁੰਦੇ ਆ, ਤੇ ਜਦੋਂ ਹੁਣ ਸਬਸਕ੍ਰਾਈਬਰ ਇਕੱਠੇ ਕਰ ਲਏ, ਉਹਨਾਂ ਦਾ YouTube channel ਵਧੀਆ ਚੱਲ ਰਿਹਾ।
ਜੀ
ਹੁਣ ਉੱਤੇ ਬਲਾਕ ਪਾਉਣ ਆਪਣੇ ਬਣਾ ਬਣਾ ਕੇ, ਸਵੀਮਿੰਗ ਪੂਲ ਦੇ ਪਾਉਣ, ਭਾਵੇਂ ਰਾਤ ਦੇ ਸੁੱਤਿਆਂ ਦੇ ਪਾਈ ਜਾਣ, ਹੁਣ ਤੇ ਪੈਸੇ ਆਈ ਜਾਣੇ, ਹੁਣ ਕੀਰਤਨ ਤੋਂ ਉਹਨਾਂ ਕੀ ਲੈਣਾ।
ਜੀ ਖਾਲਸਾ ਜੀ, ਆਪਾਂ ਕੱਲ ਪਰਸੋਂ ਵੀ ਤੁਹਾਡੀ ਇੰਟਰਵਿਊ ਕੀਤੀ ਸੀ, ਉਹਦੇ 'ਚ ਵੀ ਮੈਂ ਇੱਕ ਸਵਾਲ ਕੀਤਾ ਸੀ, ਮੈਂ ਪੁੱਛਿਆ ਸੀ ਤੁਹਾਨੂੰ ਕਿ ਉਹਦੇ 'ਚ ਉਹਨਾਂ ਨੇ ਕਿਹਾ ਸੀਗਾ ਕਿ ਉਹ, ਮੈਂ ਇਹ ਸਵਾਲ ਕੀਤਾ ਸੀ ਤੁਹਾਨੂੰ ਕਿ ਉਹ ਕਹਿੰਦੇ ਨੇ ਕਿ ਮੈਂ ਮਾਫੀ ਨਹੀਂ ਮੰਗਣੀ, ਮਤਲਬ ਉਹਨਾਂ ਨੇ ਇਹ ਗੱਲ ਤੁਸੀਂ ਵੀ ਕਹੀ ਸੀ ਕਿ ਵਲੌਗ ਬੰਦ ਨਹੀਂ ਕਰਦੇ, ਕੀਰਤਨ ਬੰਦ ਕਰ ਦੇਣਾ, ਮਤਲਬ ਅੱਜ ਵੀ ਆਪਣੀ ਉਹ ਜਿੱਦ ਦੇ ਉੱਤੇ ਖੜੇ ਨੇ।
ਬਈ ਉਹਦੀ ਭੈਣ, ਉਹਦਾ ਭਰਾ ਵੀ ਇਹ ਗੱਲ ਕਹਿ ਰਿਹਾ, ਕਹਿੰਦਾ ਵੀ ਜਿੱਦਾਂ ਦੀ ਅਹ, ਪਹਿਲਾਂ ਅੱਜ ਤੱਕ ਕੋਈ ਏਡੇ ਲੈਵਲ ਤੇ ਕੀਰਤਨ ਕਰਨ ਤੇ ਪ- ਕਰਕੇ ਪਹੁੰਚ ਨਹੀਂ ਸਕੀ ਬੀਬੀ, ਜਿੱਡੇ ਲੈਵਲ ਤੇ ਉਹ ਪਹੁੰਚ ਗਈ ਪ੍ਰਭਲੀਨ ਕੌਰ।
ਪਰ ਸਿੱਖ ਧਰਮ ਦੇ ਵਿੱਚ ਜਾਂ ਸਿੱਖ ਇਤਿਹਾਸ ਵਿੱਚ ਗੱਲ ਕਰੀਏ ਤਾਂ ਬਹੁਤ ਐਸੇ ਮਹਾਨ ਕੀਰਤਨੀਏ ਨੇ ਜਿਨ੍ਹਾਂ 'ਚ ਬੀਬੀਆਂ ਵੀ ਨੇ, ਜਿਨ੍ਹਾਂ ਨੇ ਬਹੁਤ ਹੀ ਨਾਮਣਾ ਖੱਟਿਆ, ਈਵਨ ਕਿ ਗੁਰੂ ਘਰ 'ਚ ਉਹਨਾਂ ਨੂੰ ਕਾਫੀ ਮਤਲਬ ਲੋਕਾਂ ਨੇ ਪਸੰਦ ਕੀਤਾ।
ਬਹੁਤ ਵੱਡੇ ਸਨਮਾਨ ਦਿੱਤੇ ਗਏ ਆ ਜੀ, ਬਹੁਤ ਵੱਡਾ ਮਾਣ ਦਿੱਤਾ ਗਿਆ ਵਾ। ਅੱਜ ਦੇ ਸਮੇਂ ਦੇ ਵਿੱਚ ਵੀ ਹੈਗਾ ਬੀਬੀਆਂ ਜਿੱਥੇ ਵਧੀਆ ਚੱਲਦੇ ਪਏ ਆ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਹੁਣ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕੁਝ ਵੀਡੀਓ
ਮੈਂ ਤਾਂ ਉਹਨਾਂ ਨੂੰ ਇਹੋ ਗੱਲ ਕਹਿਣਾ ਚਾਹੁੰਦਾ ਵੀ ਜੇ ਭੋਰਾ ਵੀ ਸ਼ਰਮ ਹੈਗੀ ਤੇ ਬਲੌਗ ਬਲਾਗ ਛੱਡੋ, ਚੁੱਪ ਕਰਕੇ ਰੱਬ ਰੱਬ ਕਰੋ, ਜਿਹੜਾ ਕੀਰਤਨ ਕਰਨਾ ਉਹ ਕਰੋ। ਤੇ ਜੇ ਤੁਸੀਂ ਇਕੱਲਾ ਸਿਰਫ ਆਪਣੇ ਕੰਜਰਖਾਨੇ ਦਾ ਕਰਕੇ ਕੀਰਤਨ ਛੱਡ ਰਹੇ ਆ, ਤੇ ਜਿਹੜੇ ਕੰਜਰ ਜਿਹੜੇ ਕੰਜਰਾਂ ਦੇ ਯਾਰ ਕੰਜਰ ਬਣੇ ਆ ਨਾ, ਉਹਨਾਂ ਨੇ ਬਹੁਤੇ ਦਿਨ ਨਹੀਂ ਨਾਲ ਰਹਿਣਾ। ਉਹਨਾਂ ਨੇ ਇੱਕ ਨਾ ਇੱਕ ਦਿਨ ਸਾਥ ਛੱਡ ਜਾਣਾ, ਤੇ ਮਹਾਰਾਜ ਦੇ ਜਿਹੜੇ ਸ਼ਬਦ ਆ ਇਹਨੇ ਤੇ ਹਮੇਸ਼ਾ ਸਾਥ ਰਹਿਣਾ ਹੀ ਰਹਿਣਾ।
ਜੀ ਬਹੁਤ ਜੀ ਬਹੁਤ ਮਿਹਰਬਾਨੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਤੇ ਤੁਸੀਂ ਸੁਣਿਆ ਕਿ ਮਾਨ ਸਿੰਘ ਅਕਾਲੀ ਦਾ ਕਹਿਣਾ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇਹ ਚਾਹੁੰਦੇ ਹੋ, ਪਰ ਨਾਲ ਦੀ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਉਹਨਾਂ ਨੇ ਜਿੰਨੇ ਵਿਊ ਇਕੱਠੇ ਕਰਨੇ ਸੀ ਕਰ ਲਿੱਤੇ ਨੇ। ਤੇ ਸਭ ਤੋਂ ਵੱਡਾ ਸਵਾਲ ਵੀ ਇਹੀ ਹੈ, ਮੈਂ ਉਹਨਾਂ ਨੂੰ ਵੀ ਸਵਾਲ ਕੀਤਾ ਸੀਗਾ ਕਿ ਉਹਨਾਂ ਨੇ ਗੁਰੂ ਘਰ ਵੱਲੋਂ ਬਖਸ਼ਿਸ਼ ਕੀਤੀ ਗਈ ਕੀਰਤਨ ਦੀ ਜਿਹੜੀ ਉਹਨਾਂ ਨੂੰ ਸੇਵਾ ਸੀ ਉਹਨੂੰ ਛੱਡ ਦਿੱਤਾ, ਬਲਕਿ ਉਹਨਾਂ ਨੂੰ ਮੈਨੂੰ ਲੱਗਦਾ ਸੀਗਾ ਕਿ ਵਲੌਗ ਛੱਡ ਦੇਣੇ ਚਾਹੀਦੇ ਸੀ, ਉਹਨਾਂ ਨੂੰ ਇਹ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਸੋਸ਼ਲ ਮੀਡੀਆ ਛੱਡ ਦਾਂਗੀ, ਪਰ ਜੋ ਗੁਰੂ ਨੇ ਬਖਸ਼ਿਸ਼ ਦਿੱਤੀ ਹੈ ਉਸ ਨੂੰ ਨਹੀਂ ਛੱਡਾਂਗੀ। ਤੁਸੀਂ ਆਪਣੀ ਰਾਏ ਜ਼ਰੂਰ ਦਈਓ ਤੇ ਉਸ ਵਿੱਚ ਦੱਸਿਓ ਕਿ ਉਸ ਨੂੰ ਕੀਰਤਨ ਛੱਡਣਾ ਚਾਹੀਦਾ ਸੀ ਜਾਂ ਉਸ ਨੂੰ ਵਲੌਗ।